ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਲਓ ਜੀ, ਅੱਜ ਤਰੀਕ ਹੋ ਗਈ 12 ਜੂਨ 2024, ਟਾਈਮ 7:30। ਮਸ਼ੀਨ ਆ ਗਈ ਖੇਤ 'ਚ, ਅੱਧੇ ਪੌਣੇ ਘੰਟੇ ਤੱਕ ਕਹਿੰਦੇ ਚਲਵਾਉਂਗੇ, ਅੱਧੇ ਘੰਟੇ ਤੱਕ, ਜੇ ਧੁੱਪ ਲੱਗ ਜੇ ਮਾੜੀ ਜਿਹੀ। ਇਹਨਾਂ ਦਾ ਬਾਈ ਇਹ ਵੱਢਿਆ ਸੀਗਾ ਰਾਤ ਆਪਾਂ ਨੇ, ਜਦ ਮੈਂ ਬਾਜ਼ਾਰ ਚਲੇ ਗਿਆ ਤਾਂ ਇਹਨਾਂ ਦੇ 24 ਕਿੱਲੇ ਆ, ਉਹ ਜਿਹੜੇ ਉੱਪਰ ਦਿਖਦੇ ਆ ਸਾਰੇ। ਇਹ ਅੱਜ ਵੱਢਾਂਗੇ ਆਪਾਂ, ਦੇਖਦੇ ਆ ਕਦ ਨਿਬੜਦਾ ਕੰਮ। ਤੇ ਬਾਕੀ ਹੁਣ ਆਪਾਂ ਚੱਲੇ ਆਂ ਡੀਜ਼ਲ ਲੈਣ, ਡੈਡੀ ਲਾਡੀ ਨੂੰ ਭੇਜਣ ਲੱਗਿਆ। ਡੀਜ਼ਲ ਲਿਆ ਕੇ ਪਾ ਦੇਣਾ, ਫਿਰ ਆਪਾਂ ਓਕੇ ਰਿਪੋਰਟਾਂ। ਸਪਰੇਹਾਂ ਚੱਲਦੀਆਂ ਬਾਈ ਮਾਰੋ ਮਾਰ। ਵਾ ਗੇਮ ਸਾਰੀ ਹਫ਼ਤੇ ਦੀ ਰਹਿ ਗਈ ਬਾਈ, ਹਫ਼ਤੇ 4-5 ਦਿਨ ਦੀ ਬਸ, ਕਿਉਂਕਿ ਮਸ਼ੀਨਾਂ ਬਹੁਤ ਆ। ਉਹ ਚੱਲਦੀ ਆ ਵਿਸ਼ਾਲ ਉੱਥੇ। ਬਰਮ ਲੱਗ ਗਿਆ ਆਵਾਜ਼ ਕਰਨ ਚੂਹਾ ਫੇਰ। ਕੜਕ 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 ਕੜਕ। ਲਓ ਜੀ, ਟਾਈਮ ਹੋ ਗਿਆ 3 ਵੱਜ ਗਏ, ਕੰਮ ਚੱਲ ਰਿਹਾ ਮਾਰੋ ਮਾਰ ਤੇ ਮੌਸਮ ਹੋਈ ਜਾਂਦਾ ਖਰਾਬ। ਦੇਖੋ ਕਿਆ ਬਣਦਾ। ਅੱਜ 12 ਹੋ ਗਈ। ਏਜੰਟ ਨੇ ਬਾਈ ਅੱਜ ਆਪਾਂ ਨੂੰ 5 ਦਿਨ ਕਿਹਾ ਵੀ 5 ਜਾਂ 6 ਦਿਨ ਬਸ। ਉਹ ਜਿਹੜਾ ਵੱਢ ਲਿਆ, ਵੱਢ ਲਿਆ, ਇਹਦੇ ਬਾਅਦ ਨੇੜੇ ਲੱਗ ਜਾਣਾ ਕੰਮ। 5-6 ਦਿਨ। ਆਪਣੇ 2 ਦਿਨ ਤਾਂ ਬਾਈ ਆਪਾਂ 2 ਵਜੇ ਚਲਾਉਂਦੇ ਰਹੇ, 1 ਜਾਂ 2 ਵਜੇ ਮੀਂਹ ਕਰਕੇ। ਅੱਜ ਸਾਰੀ ਦਿਹਾੜੀ ਹੋਈ, ਇੱਕ ਦਿਨ ਪਹਿਲਾਂ ਲਾਈ ਸਾਰੀ ਦਿਹਾੜੀ। ਉੱਦਣ ਆਪਣਾ ਚੂਹਾ ਬਰਮ ਹੋ ਗਿਆ ਸੀ, ਆਵਾਜ਼ ਲੱਗ ਗਈ ਕਰਨ, ਉਹਦੇ ਵਿੱਚ ਮਿੱਟੀ ਜੰਮ ਗਈ ਸੀ। ਅੱਜ ਓਕੇ, ਅੱਜ ਦਿਹਾੜੀ ਵਧੀਆ ਲੱਗੀ ਆਪਣੀ। ਬਾਕੀ ਕਿਰਪਾ ਮਾਲਕ ਦੀ, ਕਦੇ ਧੁੱਪ ਨਿਕਲ ਆਉਂਦੀ ਆ, ਕਦੇ ਬੱਦਲ ਹੋ ਜਾਂਦਾ। ਮੀਂਹ ਦੱਸਿਆ ਵਾ 16-17 ਤਰੀਕ ਦਾ ਫੁੱਲ, ਦੇਖੋ ਕੀ ਬਣਦਾ। ਲਾ ਲਈਏ ਜਿਹੜੇ 5-7 ਦਿਨ ਲੱਗਦੇ ਆ। ਤੇ ਬਾਈ ਇੱਕ ਗੱਲ ਹੋਰ, ਮੈਂ ਗਿਆ ਸੀ ਬਾਬਈ ਬਾਜ਼ਾਰ 'ਚ, ਉਰੇ ਤੋਂ 7-8 ਕਿਲੋਮੀਟਰ ਆ, ਉੱਥੇ ਬਾਈ ਗਰਾਊਂਡ ਆ। ਉੱਥੇ ਮੇਰਾ ਵੀਰ ਕਹਿਣਾ ਤਾਂ ਚਲੋ ਚਾਹੀਦਾ ਨਹੀਂ, ਆਪਾਂ ਵੀ ਬਾਈ ਉਹਨਾਂ ਵਰਗੇ ਹੀ ਆ।
ਪਰ ਫੀਲ ਜਿਹਾ ਹੁੰਦਾ ਵੀ ਗਲਤ ਹੋ ਰਿਹਾ ਕੰਮ ਯਾਰ ਬਹੁਤ। ਉੱਥੇ ਬਾਈ 10 ਮਸ਼ੀਨਾਂ ਖੜ੍ਹੀਆਂ ਇੱਕਣੇ, ਮਤਲਬ ਜਿਨ੍ਹਾਂ ਕੋਲ ਕੰਮ ਨਹੀਂ ਹੈਗਾ। ਬਹੁਤ ਔਖਾ ਜਿਹਾ ਲੱਗਦਾ ਵੀ ਐਂ ਮੇਰੇ ਬਾਈ ਹੁਣੀ ਬੈਠੇ ਆ, ਬੈਠੇ ਵੀ ਖੁੱਲ੍ਹੇ 'ਚ ਆ, ਜਿਵੇਂ ਮੌਸਮ ਖਰਾਬ ਬਾਈ, ਔਖਾ ਬਹੁਤ ਹੋ ਜਾਂਦਾ। ਆਹ ਆਪਣੇ ਕੋਲ ਸ਼ੈੱਡ ਜਿਹਾ, ਉੱਦਣ ਮੀਂਹ ਆਇਆ, ਇੱਥੇ ਵੀ ਮੰਜੇ ਇੱਧਰ ਉੱਧਰ ਕਰਕੇ ਕੰਮ ਚੱਲਿਆ। ਉੱਦਣ ਹਵਾ ਚੱਲ ਪਈ, ਬਾਛੜ ਆਈ ਗਈ। ਬਹੁਤ ਔਖਾ ਬਾਈ ਕੰਮ। ਮੇਰਾ ਵੀਰ ਆਪਣੀ ਪਹਿਲਾਂ ਗੱਲ ਖੋਲ੍ਹ ਕੇ ਆਇਆ ਕਰੋ। ਹੁਣ ਉਹ ਕੰਮ ਤਾਂ ਰਹੇ ਨਹੀਂ ਵੀ ਚਲੋ ਚੱਲਦੇ ਆ ਮਸ਼ੀਨ ਰੋਡ 'ਤੇ ਖੜ੍ਹਾ ਲਾਂਗੇ ਵੀ ਕੰਮ ਮਿਲ ਜੂਗਾ। ਬਾਈ ਮਸ਼ੀਨ ਹੋ ਗਈ ਬਹੁਤ, ਕੰਮ ਤਾਂ ਹੁਣ ਉਹਨੂੰ ਵੀ ਨਹੀਂ ਮਿਲਦਾ ਜਿਹਦੇ ਮੰਨ ਲਾ ਵੀ ਏਜੰਟ ਕੋਲ ਸਿੱਧੀ ਚੱਲਦੀ ਹੈ ਮਸ਼ੀਨ। ਆਪਣੀ ਮੈਂ ਬਾਈ ਮਸ਼ੀਨਾਂ ਨੇ ਸੱਤ ਫੜੀਆਂ ਵਾ, ਸੱਤ ਮਸ਼ੀਨਾਂ ਚਲਾਉਣਾ, ਪੰਜ ਮਸ਼ੀਨਾਂ ਚਲਾਉਂਦਾ, ਦੋ ਇਹਦੀਆਂ ਆਪਦੀਆਂ। ਕੋਈ ਮਸ਼ੀਨ ਸਾਜਰੇ ਖੜ੍ਹ ਜਾਂਦੀ ਹੈ ਬਾਈ, ਕੋਈ ਸਾਰੀ ਦਿਹਾੜੀ ਲਾਉਂਦੀ ਆ, ਕੋਈ ਲੇਟ ਚੱਲਦੀ ਆ। ਚਲੋ ਏਰੀਆ ਬੰਦੇ ਕੋਲ ਹੈਗਾ, ਜਿਵੇਂ ਜਿਵੇਂ ਵੀ ਸਪਰੇਅ ਹੁੰਦੀ ਆ ਉਵੇਂ ਉਵੇਂ ਇਹ ਮਸ਼ੀਨਾਂ ਲਾਈ ਜਾਂਦਾ। ਬੇਨਤੀ ਆ ਬਾਈ ਹੱਥ ਬੰਨ੍ਹ ਕੇ ਮੇਰਾ ਵੀਰ, ਐਂ ਨਾ ਵੀ ਹੁਣ ਐਂ ਕਰੋ ਵੀ ਚਲੋ ਰੋਡ 'ਤੇ ਪੰਪ 'ਤੇ ਲਾ ਲਓ, ਕਿਤੇ ਗਰਾਊਂਡ 'ਤੇ ਲਾ ਲਓ ਮਸ਼ੀਨ ਲਿਜਾ ਕੇ, ਵੀ ਆਏ ਹੋ ਜਾਣੀ ਆ ਮਸ਼ੀਨ, ਵੀ ਕੰਮ ਤਾਂ ਮਿਲੇ ਜਾਣਾ। ਵੀਰੇ ਉਹਦਾ ਕੀ ਫਾਇਦਾ ਵੀ ਆਪਾਂ ਇੰਨਾ ਖਰਚਾ ਕਰਕੇ ਵੀ ਸੀਜ਼ਨ 'ਚ ਵੱਢੇ ਹੀ 10-50 ਕਿੱਲੇ ਆ, ਉਹਦਾ ਕੋਈ ਫਾਇਦਾ ਨਹੀਂ। ਮੇਰਾ ਵੀਰ ਪਹਿਲਾਂ ਏਜੰਟਾਂ ਨਾਲ ਗੱਲ ਕਰਕੇ ਵੀ ਕਿੰਨਾ ਏਰੀਆ ਹੋ ਜਾਊਗਾ, ਕਿੰਨਾ ਰੇਟ ਚੱਲੂਗਾ, ਤਾਂ ਆਇਆ ਕਰੋ ਮੇਰੇ ਵੀਰ, ਨਹੀਂ ਕੋਈ ਫਾਇਦਾ ਨਹੀਂ ਆ। ਬਹੁਤ ਬਾਈ ਦੁੱਖ ਲੱਗਦਾ, 10 ਮਸ਼ੀਨਾਂ ਕਹਿਣਾ ਔਖਾ, ਨਵੀਆਂ ਮਸ਼ੀਨਾਂ ਸਾਰੀਆਂ 22-23 ਮਾਡਲ ਨਵੀਆਂ ਵਿੱਚ ਖੜ੍ਹੀਆਂ ਅਤੇ 24 ਮਾਡਲ ਵੀ। ਬਹੁਤ ਔਖਾ ਲੱਗਦਾ ਬਾਈ ਦੇਖ ਕੇ। ਇੱਕ ਬਾਈ ਥਾਣੇ 'ਚ ਵੀ ਖੜ੍ਹੀ ਹੈ ਕਰਤਾਰ, ਉਹ ਤਾਂ ਮੈਨੂੰ ਲੱਗਦਾ ਲੋਕਲ ਆ, ਚਲੋ ਹੋ ਗਿਆ ਹੋਣਾ ਕੁਛ, ਕੀ ਕਹਿ ਸਕਦੇ ਹਾਂ। ਦੇਖੋ ਬਾਈ ਇੱਕ ਚੀਜ਼ ਦਿਖਾਵਾਂ ਤੁਹਾਨੂੰ। ਜੀਰੀ ਲਵਾਈ ਸ਼ੁਰੂ ਛਿੱਟੇ ਵਾਲੀ, ਐਮਪੀ ਮਾਰੋ ਮਾਰ ਕੰਮ ਚੱਲ ਰਿਹਾ ਬਾਈ। ਅੱਜ ਜਿੱਦਣ ਆਪਾਂ ਆਏ ਤੇ ਉੱਦਣ ਵੱਢੀ ਆ, ਉੱਦਣ ਆ ਪਾਣੀ ਛੱਡ ਕੇ ਛੱਟਾ ਦੇਤਾ। ਚਲੋ ਵੀ ਜਿੱਦਣ ਆਪਾਂ ਨੇ ਜਾਣਾ, ਇਹਨੇ ਨਿਕਲ ਆਉਣਾ ਥੋੜ੍ਹੀ ਥੋੜ੍ਹੀ। 4 ਵੱਜ ਗਏ, ਮੌਸਮ ਹੋਈ ਜਾਂਦਾ ਖਰਾਬ। ਜੀਰੀ ਛਿੱਟੇ ਵਾਲੀ। ਲਓ ਜੀ, ਟਾਈਮ ਹੋ ਗਿਆ 7 ਵੱਜ ਗਏ। ਅੱਜ ਦਾ ਸਮਾਪਤ। ਅੱਜ ਬਾਈ ਵੱਢ ਹੋ ਗਏ 20 ਕਿੱਲੇ। ਅੱਜ ਝੱਟ ਵਧੀਆ ਵੱਜ ਗਈ। ਹਜੇ ਵੀ ਜਾਣੀ ਕਿ ਚੱਲ ਸਕਦੀ। ਉਹਨੂੰ ਕਰਿਆ ਸੀਗਾ ਫੋਨ ਏਜੰਟ ਨੂੰ ਵੀ, ਉਹ ਕਹਿੰਦਾ ਵੀ ਹੁਣ ਨਵੀਂ ਜਗ੍ਹਾ ਲੱਗਣੀ ਆ, ਵੀ ਸਵੇਰੇ ਲਾਵਾਂਗੇ। ਵੀ ਹੁਣ ਉਹ ਸਾਹਮਣੇ ਆਪਣਾ ਅੱਡਾ, ਵੀ ਉੱਥੇ ਹੀ ਲਾ ਲਓ ਤੁਸੀਂ, ਵੀ ਸਵੇਰੇ ਜਿੱਥੇ ਲਵਾਉਣੇ ਹੋਵੇ ਮੈਂ ਆਪੇ ਲਵਾ ਦੂੰਗਾ। ਆ ਵੱਢ ਕੇ ਬਸ ਆਹ ਰਹਿ ਗਿਆ ਥੋੜ੍ਹਾ ਜਿਹਾ, ਇੱਕ ਚੱਕਰ ਅੱਧਾ। ਇਹ ਵੱਢ ਕੇ ਆਪਾਂ ਚੱਲਦੇ ਆਂ, ਰੋਟੀ ਰੂਟੀ ਦਾ ਦੇਖ ਰਹੇ ਆਂ ਜੁਗਾੜ ਢਾਬੇ ਤੇ ਬਾਈ। ਸਵੇਰੇ ਦਾ ਢਾਬੇ ਤੇ ਲਿਆਂਦੀ, ਮੂਡ ਜਿਹਾ ਬਣਦਾ ਨਹੀਂ। ਦੋ ਦਿਨ ਪਕਾਉਂਦੇ ਰਹੇ ਆ, ਉਹ ਵੀ ਮੀਂਹ ਪੈਂਦਾ ਰਿਹਾ, ਲੇਟ ਚੱਲਦੀ ਰਹੀ ਆ ਮਸ਼ੀਨ। ਸਵੇਰੇ ਸਬਜ਼ੀ ਬਣਾ ਲੈਂਦੇ ਤੇ ਦੋ ਟਾਈਮ ਚੱਲ ਜਾਂਦੀ ਸੀ। ਹੁਣ ਅੱਜ ਸਾਜਰੇ ਚੱਲ ਪਈ ਮਸ਼ੀਨ, ਤੇਲ ਤੂਲ ਲਿਆ ਕੇ ਪਾਇਆ ਟਾਈਮ ਨਾਲ। ਆਹ ਖੇਤਾਂ 'ਚ ਕਢਾਈ ਵੀ ਸਰੋਂ ਇਹਨਾਂ ਨੇ। ਅੱਜ ਦਾ ਕੰਮ ਸਮਾਪਤ। ਮੌਸਮ ਬਾਈ ਹੋਈ ਜਾਂਦਾ ਖਰਾਬ, ਦੇਖਦੇ ਆਂ। ਬਰੀਕ ਬਰੀਕ ਜਿਹੀਆਂ ਕਿਣੀਆਂ ਗਿਰਨ ਲੱਗ ਗਈਆਂ। ਅੱਜ ਦਾ ਬਲੌਗ ਕਰਦੇ ਆਂ ਜੀ ਸਮਾਪਤ। ਮਾਲਕ ਕਰੇ ਕਿਰਪਾ, ਮਿਲਦੇ ਆਂ ਕੱਲ੍ਹ ਨੂੰ ਕਿਸੇ ਨਵੇਂ ਬਲੌਗ 'ਚ। ਧੰਨਵਾਦ।